ਮੋਗੇ ਜ਼ਿਲ੍ਹੇ ਦੇ ਕੈਪਟਨ ਡੀਸੀ ਸਾਹਿਬ ਸਾਗਰ ਸੇਤੀਆ ਜੀ ਹੁਣਾਂ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਰਣਸੀਂਹ ਕਲਾਂ ਦੀ ਸੰਗਤ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਉਣ। ਡੀਸੀ ਸਾਹਿਬ ਮੋਗਾ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਰਣਸੀਂਹ ਕਲਾਂ ਪਿੰਡ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਪੰਜਾਬ ਦਾ ਪਿੰਡ ਇੰਨੀਆਂ ਉਚਾਈਆਂ ਨੂੰ ਛੂ ਰਿਹਾ ਹੈਗਾ ਤੇ ਪੰਚਾਇਤ, ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਮਿੰਨੀ ਸਰਕਾਰ ਹੁੰਦੀ ਹੈ, ਵੀ ਪਿਛਲੇ 10 ਸਾਲਾਂ ਤੋਂ, 12 ਸਾਲਾਂ ਤੋਂ ਆਪਣੇ ਹੀ ਪੱਧਰ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੇ ਵੱਡੇ ਕੰਮ ਜੋ ਨਹੀਂ ਹੋ ਸਕਦੇ ਲੋਕਾਂ ਦੇ ਸਹਿਯੋਗ ਦੇ ਬਿਨਾਂ, ਸਰਪੰਚ ਦੀ ਪਹਿਲ ਦੇ ਬਿਨਾਂ ਤੇ ਸਰਕਾਰ ਦੇ ਸਪੋਰਟ ਦੇ ਬਿਨਾਂ, ਉਹ ਉਹਨਾਂ ਵੱਲੋਂ ਕੀਤੇ ਗਏ ਹਨ। ਅੱਜ ਦਾ ਜੋ ਮੇਨ ਮੁੱਦਾ ਉਹ ਜੋ ਹੈਗਾ, ਉਹ ਹੈਗਾ ਯੁੱਧ ਨਸ਼ਿਆਂ ਵਿਰੁੱਧ, ਵੀ ਆਪਣਾ ਪੰਜਾਬ ਨਸ਼ੇ ਦੀ ਜੋ ਬਿਮਾਰੀ ਦੇ ਨਾਲ ਜੂਝ ਰਿਹਾ ਹੈਗਾ। ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਵੱਲੋਂ ਬਹੁਤ ਹੀ ਸਖਤ ਰਵੱਈਆ, ਉਹਨਾਂ ਪ੍ਰਤੀ ਕੋਈ ਵੀ ਸੰਵੇਦਨਸ਼ੀਲਤਾ, ਜੋ ਕਿ ਡਰੱਗ ਸਪਲਾਈ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ, ਆ ਜੋ ਗਾਈਡਲਾਈਨਸ ਮਾਨਯੋਗ ਸੀਐਮ ਸਾਹਿਬ ਵੱਲੋਂ ਪੂਰੇ ਹੀ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ ਹਨ, ਉਹਦੇ ਤਹਿਤ ਜੋ ਰਣਸੀਂਹ ਕਲਾਂ ਦੀ ਪੰਚਾਇਤ ਹੈ, ਉਹਨੇ ਅੱਜ ਇੱਕ ਨਵੀਂ ਪਹਿਲ ਕਰਕੇ ਪੂਰੇ ਪੰਜਾਬ ਨੂੰ ਅੱਜ ਇੱਕ ਨਵੀਂ ਰਾਹ, ਇੱਕ ਨਵਾਂ ਮਾਰਗਦਰਸ਼ਨ ਦਿੱਤਾ ਹੈ। ਸੀਐਮ ਸਾਹਿਬ ਵੱਲੋਂ ਜੋ ਨਾਅਰਾ ਦਿੱਤਾ ਗਿਆ ਹੈਗਾ ਕਿ ਜੋ ਵੀ ਡਰੱਗ ਪੈਡਲਰ ਹੈਗਾ, ਨਸ਼ਾ ਵੇਚਣ ਵਾਲਾ ਹੈ, ਉਹ ਬਚੇਗਾ ਨਹੀਂ ਤੇ ਜੋ ਨਸ਼ਾ ਕਰਦਾ ਹੈਗਾ ਉਹਨੂੰ ਉਹਦੀ ਪੂਰੀ ਸਹਾਇਤਾ ਤੇ ਪੂਰੀ ਮਦਦ ਕੀਤੀ ਜਾਵੇਗੀ। ਐਸੇ ਨਾਅਰੇ ਨੂੰ ਅਪਣਾਉਂਦੇ ਹੋਇਆਂ ਰਣਸੀਂਹ ਕਲਾਂ ਵੱਲੋਂ ਜੋ ਪਹਿਲ ਕੀਤੀ ਗਈ ਹੈ ਵੀ ਅਸੀਂ ਜੋ ਨਸ਼ਾ ਕਰਦੇ ਨੇ ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਨੂੰ ਖੁਰਾਕ ਦੇਣੀ ਹੈ ਤਾਂ ਜੋ ਤੰਦਰੁਸਤ ਹੋ ਸਕਣ। ਜੋ ਪਰਿਵਾਰ, ਕਿਉਂਕਿ ਜੋ ਮੁੰਡਾ, ਜੋ ਬਜ਼ੁਰਗ ਨਸ਼ੇ ਦੇ ਵਿੱਚ ਪੈ ਜਾਂਦਾ ਹੈ, ਉਹ ਪਰਿਵਾਰ ਦਾ ਵਿੱਤੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਅਮੂਮਨ ਆਪਾਂ ਦੇਖਿਆ ਹੈਗਾ ਕਿ ਉਹਨਾਂ ਦੇ ਘਰ ਦਾ ਸਮਾਨ ਵੀ ਵਿਕ ਜਾਂਦਾ ਹੈ, ਕਿਉਂਕਿ ਨਸ਼ਾਖੋਰੀ ਇਸ ਤਰੀਕੇ ਦੀ ਬਿਮਾਰੀ ਹੈ ਜੋ ਜਦੋਂ ਬੰਦੇ ਨੂੰ ਨਸ਼ੇ ਦੀ ਲਤ ਲੱਗਦੀ ਹੈ, ਉਹ ਉਸ ਨੂੰ ਕੁਝ ਨਹੀਂ ਦਿਸਦਾ, ਉਸ ਨੂੰ ਸਿਰਫ ਨਸ਼ਾ ਖਰੀਦਣ ਦੇ ਲਈ ਉਹ ਹਰ ਚੀਜ਼ ਨੂੰ ਵੇਚਣ ਦੇ ਲਈ ਆਤੁਰ ਹੋ ਜਾਂਦਾ ਹੈ।
ਤੇ ਰਣਸੀਂਹ ਕਲਾਂ ਦੀ ਪੰਚਾਇਤ ਵੱਲੋਂ ਉਸ ਪਰਿਵਾਰ ਨੂੰ ਵੀ ਜੋ ਵਿੱਤੀ ਸਹਾਇਤਾ ਦਿੱਤੀ ਜਾਣ ਦਾ ਵਾਅਦਾ ਕੀਤਾ ਗਿਆ, ਅੱਜ ਉਹਨੂੰ ਪੂਰਾ ਵੀ ਕੀਤਾ ਜਾ ਰਿਹਾ ਹੈ। ਤੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਸੀਐਮ ਸਾਹਿਬ ਵੱਲੋਂ, ਉਹਨਾਂ ਦੇ ਓਐਸਡੀ ਸਾਹਿਬ ਵੱਲੋਂ ਪੁੱਛਿਆ ਗਿਆ ਕਿ ਇਹਦੀ ਸਹਾਇਤਾ ਕਿੱਦਾਂ ਪ੍ਰੋਵਾਈਡ ਕੀਤੀ ਜਾ ਰਹੀ ਹੈ, ਤਾਂ ਮੈਨੂੰ ਐਸਡੀਐਮ ਸਾਹਿਬ ਵੱਲੋਂ ਦੱਸਿਆ ਗਿਆ ਕਿ ਇਹ ਪੰਚਾਇਤ ਆਪਦੇ ਫੰਡਾਂ ਦੇ ਵਿੱਚੋਂ, ਉਹਨਾਂ ਦੇ ਐਨਆਰਆਈ ਤੇ ਮੈਂਬਰ ਸਾਹਿਬਾਨ ਵੱਲੋਂ ਜੋ ਫੰਡ ਦਿੱਤੇ ਜਾ ਰਹੇ ਨੇ, ਉਹਨਾਂ ਵਿੱਚੋਂ ਇਸ ਫੰਡਾਂ ਦੀ ਵਰਤੋਂ ਕਰੂਗੀ। ਇਹ ਬਹੁਤ ਵੀ ਮਾਣ ਵਾਲੀ ਗੱਲ ਹੈ ਤੇ ਮੈਂ ਸਾਰਿਆਂ ਨੂੰ, ਇਸ ਪਿੰਡ ਦੇ ਸਾਰੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਇੱਕ ਅਮੂਮਨ ਐਸੀ ਪੰਚਾਇਤ ਦਾ ਹਿੱਸਾ ਹੈਗੇ ਹੋ ਜੋ ਬਹੁਤ ਹੀ ਅਗਰਣੀ ਹੈਗੀ ਹੈ, ਬਹੁਤ ਹੀ ਫਿਊਚਰਿਸਟਿਕ ਸੋਚ ਰੱਖਦੀ ਹੈ ਤੇ ਆਉਣ ਵਾਲੇ ਸਮੇਂ ਦੇ ਅੰਦਰ ਜੋ ਤੁਹਾਡਾ ਪਿੰਡ ਹੈ, ਜੋ ਆਲਰੇਡੀ ਨਸ਼ਾ ਮੁਕਤ ਹੈ, ਉਹ ਹੋਰ ਵੀ ਪੂਰੇ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਰਾਹ ਦਿਖਾਊਗਾ ਕਿ ਕਿਵੇਂ ਅਸੀਂ ਨਸ਼ਾ ਮੁਕਤੀ ਤੋਂ ਬਾਹਰ ਆ ਕੇ ਉਹਨਾਂ ਨੂੰ ਆਪਾਂ ਐਮਪਲੋਇਮੈਂਟ ਵੀ ਦੇ ਸਕਦੇ ਹਾਂ। ਇਸ ਦੇ ਨਾਲ ਨਾਲ ਮੈਂ ਸਰਪੰਚ ਸਾਹਿਬ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਪੰਜਾਬ ਸਰਕਾਰ ਵੱਲੋਂ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੈ, ਉਹ ਅਸੀਂ ਦਵਾਂਗੇ। ਤੇ ਨਾਲ ਦੀ ਨਾਲ ਮੈਂ ਇੱਥੇ ਅਨਾਉਂਸਮੈਂਟ ਕਰਦਾ ਹੈਗਾ ਕਿ ਕੋਈ ਵੀ ਸਕਿੱਲ ਦਾ ਕੰਮ, ਜੋ ਵੀ ਤੁਸੀਂ ਸਕਿੱਲ ਡਿਵੈਲਪਮੈਂਟ ਦਾ ਕੋਰਸ ਨਸ਼ਾ ਛੱਡਣ ਵਾਲਿਆਂ ਵਾਸਤੇ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਸ਼ੁਰੂ ਕਰਨਾ ਚਾਹੁੰਦੇ ਹੋ, ਉਹਦੀ ਪੂਰੀ ਫੰਡਿੰਗ ਜੋ ਹੈਗੀ ਹੈ ਉਹ ਅਸੀਂ ਕਰਾਂਗੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਸ ਦੀ ਫੰਡਿੰਗ ਕੀਤੀ ਜਾਊਗੀ। ਕੋਈ ਵੀ ਉਹਦੇ ਲਈ ਮਸ਼ੀਨਰੀ ਦੀ ਲੋੜ ਹੋਊਗੀ, ਕੁਝ ਵੀ ਹੋਊਗਾ, ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ। ਇਸ ਦੇ ਨਾਲ ਨਾਲ ਮੈਂ ਜੋ ਹਲਕੇ ਦੇ ਵਿਧਾਇਕ ਨੇ, ਉਹਨਾਂ ਨੂੰ ਵੀ ਧੰਨਵਾਦ ਕਰਾਂਗਾ ਕਿ ਉਹ ਅੱਜ ਪੁੱਜ ਨਹੀਂ ਸਕੇ, ਬਿਜ਼ੀ ਨੇ, ਪਰ ਉਹਨਾਂ ਵੱਲੋਂ ਵੀ ਮੈਨੂੰ ਦੱਸਿਆ ਗਿਆ ਹੈ ਕਿ ਉਹਨਾਂ ਵੱਲੋਂ ਵੀ ਵੱਖਰੇ ਤੌਰ ਤੇ ਆ ਕੇ ਪਿੰਡ ਦਾ ਮਾਣ ਵਧਾਉਣ ਦੇ ਲਈ ਕੁਝ ਸਪੈਸ਼ਲ ਅਨਾਉਂਸਮੈਂਟ ਕੀਤੀ ਜਾਊਗੀ। ਤੁਹਾਡਾ ਪਿੰਡ ਜੋ ਇੱਕ ਪੂਰੇ ਪੰਜਾਬ ਲਈ ਤੇ ਇੱਕ ਪੂਰੇ ਭਾਰਤ ਦੇ ਲਈ ਵੱਖ-ਵੱਖ ਖੇਤਰਾਂ ਦੇ ਵਿੱਚ ਕੇਵਲ ਨਸ਼ਾ ਮੁਕਤੀ ਨਹੀਂ, ਚਾਹੇ ਉਹ ਸਫਾਈ ਹੋਵੇ, ਚਾਹੇ ਜਿਵੇਂ ਤੁਸੀਂ ਦੱਸਿਆ ਕਿ ਝੀਲ ਹੈਗੀ ਆ, ਗ੍ਰੀਨਰੀ ਇੰਨੀ ਸੋਹਣੀ, ਆਪਾਂ ਪਾਰਕ ਦੇ ਵਿੱਚ ਬੈਠੇ ਆ, ਝੀਲ ਵੀ ਹੈ, ਓਪਨ ਜਿਮ ਵੀ ਨਜ਼ਰ ਆਉਂਦਾ, ਲਾਇਬ੍ਰੇਰੀ ਵੀ ਹੈ, ਮਤਲਬ ਸਮੁੱਚਾ ਵਿਕਾਸ ਇਸ ਪਿੰਡ ਵਿੱਚ ਹੋਇਆ। ਮੈਂ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇੱਥੇ ਅਸੀਂ ਵਿਜ਼ਿਟ ਕਰਨ ਲਈ ਭੇਜਾਂਗੇ ਤਾਂ ਕਿ ਤੁਹਾਡੇ ਲੋਕਾਂ ਤੋਂ ਤੇ ਪੰਚਾਇਤ ਤੋਂ ਸਿੱਖਣ ਕਿ ਕਿਵੇਂ ਆਪਦੇ ਪੰਚਾਇਤ ਦਾ ਤੇ ਪੂਰੇ ਪਿੰਡ ਦਾ ਸਮੁੱਚਾ ਵਿਕਾਸ ਹੁੰਦਾ ਹੈ। ਇਸ ਤੋਂ ਇਲਾਵਾ ਮੈਂ ਸਰਪੰਚ ਸਾਹਿਬ ਨੂੰ ਇਹ ਵੀ ਦੱਸੂੰਗਾ ਕਿ ਜਿਵੇਂ ਉਹਨਾਂ ਦੀ ਮੁਹਿੰਮ ਚੱਲ ਰਹੀ ਹੈ ਵੀ ਐਨਵਾਇਰਮੈਂਟ ਨੂੰ ਬਚਾਈਏ, ਅਸੀਂ ਵੀ ਵੱਧ ਚੜ੍ਹ ਕੇ ਐਨਵਾਇਰਮੈਂਟ ਨੂੰ, ਪਰਿਆਵਰਣ ਨੂੰ, ਵਾਤਾਵਰਨ ਨੂੰ ਬਚਾਉਣ ਦੇ ਲਈ ਉਪਰਾਲੇ ਕਰਦੇ ਹਾਂ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੀ ਉਹ ਵੀ ਆਪਦੇ ਪਿੰਡ ਦੇ ਵਿੱਚ ਇੱਕ ਮੀਆਂਵਾਕੀ ਜੰਗਲ ਲਗਾਉਣ ਦੇ ਲਈ ਜ਼ਰੂਰ ਥਾਂ ਦੇਣ, ਜਿਹਦੇ ਫੰਡ ਜੋ ਹੈ ਅਸੀਂ ਆਪਦੇ ਵੱਲੋਂ ਦਵਾਂਗੇ, ਇੱਕ ਮੀਆਂਵਾਕੀ ਫੋਰੈਸਟ ਵੀ ਇਸ ਪਿੰਡ ਦੇ ਵਿੱਚ ਜਲਦ ਤੋਂ ਜਲਦ ਲਵਾਇਆ ਜਾਵੇ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।